ਗੁਣ ਗਾਵਾਂ ਦਿਨ ਰਾਤ ਦਾਤਿਆ ਮਿਹਰ ਕਰੀ, ਗੁਣ ਗਾਵਾਂ ਦਿਨ ਰਾਤ ਦਾਤਿਆ ਮਿਹਰ ਕਰੀ, ਗੁਣ ਗਾਵਾਂ ਦਿਨ ਰਾਤ ਵਾਹਿਗੁਰੂ ਮਿਹਰ ਕਰੀ। ਤੇਰੇ ਦਰ ਦੀ ਓਟ ਟਿਕਾ ਕੇ ਹੱਥ ਜੋੜ ਗਲ ਪੱਲਾ ਪਾ ਕੇ, ਆਓ ਤੇਰੇ ਦਰ ਦੀ ਓਟ ਟਿਕਾ ਕੇ ਹੱਥ ਜੋੜ ਗਲ ਪੱਲਾ ਪਾ ਕੇ, ਮੰਗਦੇ ਨਾਮ ਦੀ ਦਾਤ ਮਾਲਕਾ ਮਿਹਰ ਕਰੀ। ਗੁਣ ਗਾਵਾਂ ਦਿਨ ਰਾਤ ਦਾਤਿਆ ਮਿਹਰ ਕਰੀ, ਗੁਣ ਗਾਵਾਂ ਦਿਨ ਰਾਤ ਵਾਹਿਗੁਰੂ ਮਿਹਰ ਕਰੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਾਵਲਾ ਸਾਹਿਬ, ਅੱਜ ਗੁਰਦੁਆਰਾ ਸਾਹਿਬ ਜੀ ਦਾ ਜੋ ਲੈਂਟਰ ਪੈ ਰਿਹਾ ਹੈ, ਕਾਰ ਸੇਵਾ ਵੀ ਚੱਲ ਰਹੀ ਹੈ, ਸੋ ਇਸ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮਹਾਰਾਜ ਸਾਡੇ ਦੇ ਪਿੰਡ ਤੇ ਇੰਨੀ ਬੜੀ ਕਿਰਪਾ ਹੋਈ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿ ਸਾਡੇ ਇਹ ਬਹੁਤ ਕਈ ਅ, ਸਮੇਂ ਤੋਂ ਦਰਬਾਰ ਸਾਹਿਬ ਦੀ ਮੰਗ ਸੀਗੀ ਵੀ ਸਾਡੇ ਵੀ ਇਹ ਵੱਡਾ ਬਣਾਇਆ ਜਾਵੇ, ਤੇ ਲੇਕਿਨ ਮਹਾਰਾਜ ਇਹੀ ਕਿਰਪਾ ਹੋਈ ਹੈ ਕਿ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੇ ਜਿਹੜੇ ਸੇਵਕ ਨੇ ਘੜੂਆਂ ਤੋਂ ਬਾਈ ਦੀਪ ਸਿੰਘ ਦੀ, ਉਹਨਾਂ ਦੀ ਰਹਿਨਮਾਈ ਦੇ ਥੱਲੇ ਬਾਬਾ ਬਾਬਾ ਜੀ ਗੁਰਨਾਮ ਸਿੰਘ ਜੀ ਸੌੜਾ ਦੇ, ਉਹਨਾਂ ਦੀ ਪ੍ਰੇਮ ਸਦਕਾ ਸਾਡੇ ਇਸ ਅ, ਦਰਬਾਰ ਸਾਹਿਬ ਦੀ ਜਿਹੜੀ ਉਸਾਰੀ ਆ, ਉਹਦਾ ਕੰਮ ਸ਼ੁਰੂ ਹੋ ਚੁੱਕਿਆ ਜੀ। ਤੇ ਪਹਿਲਾਂ ਸਾਡਾ ਥੱਲੇ ਪਹਿਲਾਂ ਲੈਂਟਰ ਥੱਲੇ ਪੈ ਚੁੱਕਿਆ, ਲੰਗਰ ਹਾਲ ਦਾ ਵੀ ਹੋ ਹੋ ਚੁੱਕਿਆ ਹੈਗਾ, ਤੇ ਅਸੀਂ ਹੁਣ ਫਸਟ ਫਲੋਰ ਤੇ ਹੈਗਾ ਤੇ ਸੈਕਿੰਡ ਫਲੋਰ ਦਾ ਸਾਡਾ ਕੰਮ ਅੱਜ ਮਹਾਰਾਜ ਕਿਰਪਾ ਦੇ ਨਾਲ ਸਮੂਹ ਨਗਰ ਨਿਵਾਸੀਆਂ ਦੇ, ਸਾਰੇ ਸ਼ਹਿਰ ਕੁਰਾਲੀ ਤੇ ਇੰਡਸਟਰੀ ਦੇ ਸਾਰੇ ਸਹਿਯੋਗ ਦੇ ਨਾਲ ਇਹ ਮ- ਦਰਬਾਰ ਸਾਹਿਬ ਜੀ ਸਾਰੇ ਕੰਮ ਬਹੁਤ ਜ਼ੋਰਾਂ ਨਾਲ ਦੇ ਨਾਲ ਚੱਲ ਰਿਹਾ ਜੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਭ ਸੰਗਤਾਂ ਸੱਚੇ ਪਾਤਸ਼ਾਹ ਜੀ ਦੇ ਵੀ ਇਸੇ ਤਰ੍ਹਾਂ ਕਿਰਪਾ ਰਹੇ। ਸਾਡਾ ਜਿਹੜਾ ਇਹ ਕਾਰਜ ਆ, ਇਹ ਮਹਾਰਾਜ ਕਾਰਜ ਤਾਂ ਮਹਾਰਾਜ, ਸਾਡਾ ਤਾਂ ਕੁਝ ਨਹੀਂ ਹੈਗਾ ਜੀ। ਐਦੀ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਤੋਂ ਸੇਵਾ ਨ- ਨ- ਹੋਈ ਹੁੰਦੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਅੱਜ ਗੁਰਦੁਆਰਾ ਸਿੰਘ ਸਭਾ ਚਨਾਲੌ ਸਾਹਿਬ ਚਨਾਲੌ ਵਿਖੇ ਗੁਰਦੁਆਰਾ ਸਾਹਿਬ ਜੀ ਦਾ ਲੈਂਟਰ ਪਾਇਆ ਜਾ ਰਿਹਾ ਹੈ, ਸੋ ਇਸ ਬਾਰੇ ਕੀ?
ਬਸ ਬੇਨਤੀ ਇੱਕੋ ਹੈ, ਜਿਵੇਂ ਕਿ ਪਹਿਲਾਂ ਵੀ ਸੰਗਤ ਨੇ ਸਹਿਯੋਗ ਦਿਆ ਗੁਰਦੁਆਰਾ ਸਾਹਿਬ ਚਨਾਲੌ ਬਣਾਉਣ ਦੇ ਸੰਬੰਧ 'ਚ, ਤਨ ਮਨ ਧਨ ਨਾਲ ਸੇਵਾ ਕਰੀ ਹੈ। ਇਹ ਜਿਹੜਾ ਮੈਂ ਥੋੜ੍ਹੀ ਜਾਣਕਾਰੀ ਦੇਣੀ ਚਾਹੁੰਦਾ, ਜਿਹੜਾ ਲੈਂਟਰ ਪੈ ਰਿਹਾ, ਇਹ ਤੀਸਰਾ ਲੈਂਟਰ ਹੈ। ਪਹਿਲਾ ਲੈਂਟਰ ਸੱਚਖੰਡ ਸਾਹਿਬ ਦਾ ਪਿਆ ਸੀ, ਦੂਆ ਇਸ ਬਰਾਂਡੇ ਦਾ ਪਿਆ ਸੀ ਤੇ ਤੀਆ ਅੱਜ ਜਿਹੜੇ ਆ ਦਰਬਾਰ ਸਾਹਿਬ ਦੀ ਗੈਲਰੀ ਦਾ ਪੈ ਰਿਹਾ ਹੈ। ਜਿਹੜਾ ਲੈਂਟਰ ਹੈ, ਇਹ ਇਹ ਲੈਂਟਰ ਸਤਾਈ ਸੌ ਸਕੁਅਰ ਫੁੱਟ ਪਲੱਸ ਹੈ ਇਹ।
ਲਗਭਗ। ਇਸ ਮਗਰੋਂ ਸਾਡੀ ਕੋਸ਼ਿਸ਼ ਇਹੀ ਹੈ ਵੀ ਮਹੀਨੇ ਬਾਅਦ ਜਿਹੜਾ ਦਰਬਾਰ ਸਾਹਿਬ ਹੈ ਉਹਦਾ ਲੈਂਟਰ ਪਿਆ ਜਾ ਪਾਇਆ ਜਾਊਗਾ, ਕਿਉਂ ਗਾਹਾਂ ਗਾਹਾਂ ਅੱਗੇ ਅੱਗੇ ਬਰਸਾਤ ਵੀ ਆ ਰਹੀ ਹੈ, ਉਹਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਜਲਦ ਤੋਂ ਜਲਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਰੇ ਪਿੰਡ ਨੂੰ ਬਹੁਤ ਚਾਅ ਹੈ ਵੀ ਸਾਡਾ ਦਰਬਾਰ ਸਾਹਿਬ ਬਣੇ, ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ, ਭਾਵੇਂ ਉਹ ਫੋਕਲ ਪੁਆਇੰਟ ਦੀ ਸੰਗਤ ਹੋਵੇ, ਸੱਤ ਵਾਰਡ ਦੀ ਹੋਵੇ, ਦਸ਼ਮੇਸ਼ ਕਲੋਨੀ ਦੀ ਹੋਵੇ, ਭਾਵੇਂ ਬਾਲਾ ਜੀ ਜਿਹੜੀਆਂ ਆਪਣੇ ਇੱਧਰ ਕਲੋਨੀ ਕੱਟੀਆਂ ਹੋਈਆਂ, ਇੱਧਰ ਹੋਰ ਕਲੋਨੀਆਂ ਕੱਟੀਆਂ ਹੋਈਆਂ, ਕੋਹੀਨੂਰ ਅਨਕਲੇਵ 'ਚ ਜਿਹੜੀ ਸੰਗਤ ਹੈ, ਸਾਰੇ ਪਿੰਡ ਨੂੰ ਇੱਧਰ ਨੌ ਵਾਰਡ ਹੋਇਆ, ਦਸ ਵਾਰਡ ਹੋਇਆ, ਜਿਹੜੀ ਜਿਹੜੀ ਸੰਗਤ ਦਰਬਾਰ ਸਾਹਿਬ ਮਹਾਰਾਜ ਨੂੰ ਨਮਸਤਕ ਹੋਣ ਆਉਂਦੀ ਹੈ। ਤੇ ਬੇਨਤੀ ਕਰਾਂਗੇ ਵੀ ਐਵੇਂ ਹੀ ਸਾਨੂੰ ਸਹਿਯੋਗ ਕਰਦੇ ਰਹੋ, ਤਾਂ ਕਿ ਤੁਹਾਡੇ ਸਹਿਯੋਗ ਨਾਲ ਤਨ ਮਨ ਧਨ ਨਾਲ ਅਸੀਂ ਇਹ ਕਾਰਜ, ਮਹਾਰਾਜ ਦਾ ਕਾਰਜ ਹੈ, ਇਹ ਸਿਰੇ ਚੜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।